ਹਰੇਕ ਕਟਿੰਗ ਦੇ ਨਾਲ ਸਕਰਬ ਫ੍ਰੀ।
ਹਰੇਕ ਕਟਿੰਗ ਦੇ ਨਾਲ ਸਕਰਬ ਫ੍ਰੀ, ਬਿਲਕੁਲ ਫ੍ਰੀ ਵੀਰੇ?
ਬਿਲਕੁਲ ਫ੍ਰੀ ਵੀਰੇ, ਬਿਲਕੁਲ ਫ੍ਰੀ।
ਬਾਈ ਜੀ, ਮੁੱਛ ਕੁੰਡੀ ਕਰਾਣੀ ਆ ਤਾਂ devigarh ਇੱਥੇ ਆ ਜਾਓ। ਲੋ ਬਾਈ ਜੀ, ਇੱਥੇ ਤੁਸੀਂ ਵਾਲ ਕਟਾਣ ਆਓ, ਹੇਅਰ ਕਟਿੰਗ ਕਰਾਉਣ ਆਓ, ਸਕਰਬ ਬਿਲਕੁਲ ਫ੍ਰੀ ਕਰਕੇ ਦੇਗਾ। ਕਹਿਣ ਦੀ ਲੋੜ ਨਹੀਂ ਪੈਣੀ ਤੁਹਾਨੂੰ, ਕਹਿਣ ਦੀ ਲੋੜ ਤਾਂ ਨਹੀਂ?
ਨਹੀਂ ਨਹੀਂ ਵੀਰੇ, ਉਹ ਵੀ ਡੀ ਦਸ ਦਾ।
ਡੀ ਦਸ ਦਾ। ਹਾਂਜੀ ਬਾਈ ਜੀ, ਮੁੱਛ ਕੁੰਡੀ ਕਰਾਣੀ ਆ ਤਾਂ devigarh ਇੱਥੇ ਆ ਜਾਓ। ਦਾੜੀ ਕਰਲੀ ਕਰਾਣੀ ਆ ਤਾਂ devigarh ਇੱਥੇ ਆ ਜਾਓ। ਵਾਲ ਕਟਿੰਗ ਕਰਾਣੇ ਆ, ਖੜੇ ਕਰਵਾਣੇ ਆ, ਸਮੂਥਿੰਗ ਕਰਾਣੀ ਆ ਤਾਂ devigarh ਇੱਥੇ ਆ ਜਾਓ। devigarh ਦੇ ਵਿੱਚ ਬੱਸ ਸਟੈਂਡ ਦੇ ਬਿਲਕੁਲ ਨਾਲ, ਸੰਧੂ ਮੈਡੀਕਲ ਦੇ ਨਾਲ ਉੱਪਰ ਖੁੱਲ ਚੁੱਕਿਆ ਲੁਕਸ ਯੂਨੀਸੈਕਸ ਹੇਅਰ ਸਲੂਨ। ਇਹਦੇ ਨਾਲ ਕੀ ਕੀ ਹੁੰਦਾ, ਕੀ
ਬਾਈ ਜੀ, ਆਪਣੇ ਫੇਸ ਦਾ ਗਲੋ ਆਊਗਾ।
ਹਾਂਜੀ।
ਟੈਨਿੰਗ ਚੱਕੀ ਜਾਂਦੀ ਆ।
ਹਾਂਜੀ।
ਹਾਂਜੀ, ਇਹਦਾ ਸ਼ਾਈਨਿੰਗ ਆਊਗੀ ਫੇਸ ਦੀ ਪੂਰੀ ਪ੍ਰੋਪਰ।
ਪ੍ਰੋਪਰ ਆਊਗਾ?
ਹਾਂਜੀ ਹਾਂਜੀ, ਪੂਰੀ ਪ੍ਰੋਪਰ ਸ਼ਾਈਨਿੰਗ ਆਊਗੀ। ਕਿੱਲ ਕੱਢੇ ਜਾਣਗੇ ਜਿਹੜੇ ਆਪਣੇ ਸਕਿਨ ਦੇ ਵਿੱਚ ਕਿੱਲ ਹੁੰਦੇ ਨੇ, ਉਹ ਸਾਰੇ ਕਿੱਲ ਕੱਢੇ ਜਾਂਦੇ ਨੇ।
ਹਾਂਜੀ। ਅੱਛਾ, ਮੈਂ ਜਿੱਥੇ ਤੱਕ ਇਹਦਾ ਗਿਆ, ਆਹ ਮਸ਼ੀਨ ਤਾਂ ਮੈਂ ਦੇਖੀ ਨਹੀਂ devigarh ਦੇ ਵਿੱਚ। ਤਾਂ ਬਾਈ ਜੀ, ਇੱਥੇ ਤੁਹਾਨੂੰ ਉਹ ਚੀਜ਼ ਮਿਲੇਗੀ ਜਿਹੜੀ ਤੁਹਾਨੂੰ ਬਾਈ ਜੀ devigarh 'ਚ ਹੋਰ ਕਿਤੇ ਨਹੀਂ ਮਿਲਣੀ। ਮੁੱਛ ਕੁੰਡੀ ਕਰਵਾਉਣ ਦੇ ਲਈ ਪਟਿਆਲੇ ਜਾਣਾ ਪੈਂਦਾ, ਮੁੱਛ ਬਾਈ ਜੀ ਕੁੰਡੀ ਕਰਵਾਉਣ ਦੇ ਲਈ ਖੰਨੇ ਜਾਣਾ ਪੈਂਦਾ। ਹੁਣ ਖੰਨੇ ਜਾਣ ਦੀ ਲੋੜ ਨਹੀਂ, ਪਟਿਆਲੇ ਜਾਣ ਦੀ ਲੋੜ ਨਹੀਂ, ਤੁਹਾਡੀ ਮੁੱਛ ਕੁੰਡੀ devigarh ਇੱਥੇ ਹੋਏਗੀ। ਲੋਕੀ ਤਾਂ ਵੀਰੇ ਆਹ ਲੋਹੇ ਦੀਆਂ ਯੂਜ਼ ਕਰਦੇ ਨੇ।
ਬਾਈ ਜੀ, ਇਹਦੇ ਨਾਲ ਵਾਲ ਟੁੱਟਦੇ ਨੇ, ਜਦੋਂ ਆਪਾਂ ਗੇੜਾ ਦਿੰਦੇ ਹਾਂ ਵਾਲ ਟੁੱਟਦੇ ਨੇ।
ਹਾਂਜੀ।
ਇਹਦੇ ਨਾਲ ਵੀਰੇ ਵਾਲ ਜਿੰਨੇ ਮਰਜ਼ੀ ਟਾਈਟ ਕਰ ਦਿਓ, ਵਾਲ ਬਿਲਕੁਲ ਵੀ ਨਹੀਂ ਟੁੱਟਣਗੇ।
ਬਾਈ ਕਹਿੰਦਾ ਸੁਨਿਆਰੇ ਤੋਂ ਤਿਆਰ ਕਰਵਾਈਆਂ ਨੇ ਇਹ। ਦਾੜੀ ਕਰਲੀ ਕਰਾਣੀ ਆ, ਮੁੱਛ ਕੁੰਡੀ ਕਰਾਣੀ ਆ ਤਾਂ ਬਾਈ ਜੀ ਸਪੈਸ਼ਲਿਸਟ ਆ ਇਸ ਕੰਮ ਦੇ ਵਿੱਚ, ਸੰਧੂ ਮੈਡੀਕਲ ਦੇ ਉੱਪਰ, devigarh ਬੱਸ ਸਟੈਂਡ ਦੇ ਨਾਲ। ਲਓ ਬਾਈ ਜੀ, ਡੇਢ ਸੌ ਰੁਪਏ ਦੇ ਵਿੱਚ ਮੁੱਛ ਕੁੰਡੀ ਹੋ ਰਹੀ ਆ ਤੁਹਾਡੀ। ਆਣਾ ਬਾਈ ਜੀ ਕਿੱਥੇ ਆ ਤੁਸੀਂ? devigarh bus stand, Sandhu medical ਦੇ ਬਿਲਕੁਲ ਉੱਪਰ। ਆਪਣੀ ਸ਼ਾਪ ਦਾ ਨਾਮ?
Looks unisex hair salon.
ਹੋਰ ਬਾਈ ਜੀ, ਕੀ ਕੀ ਕੰਮ ਕਰਦੇ ਆਪਾਂ?
ਆਪਾਂ ਸਮੂਥਿੰਗ ਹੋ ਗਈ, ਕੈਰਾਟਿਨ ਹੇਅਰ ਕਟਿੰਗ ਹੋ ਗਿਆ, ਫੇਸ਼ੀਅਲ ਹੋ ਗਿਆ ਹੈਡਰਾ ਦਾ।
ਹਾਂਜੀ। ਹਾਂਜੀ।
ਤੁਸੀਂ ਮਾਰਕੀਟ ਦੇ ਵਿੱਚੋਂ ਹੈਡਰਾ ਫੇਸ਼ੀਅਲ ਪੱਚੀ ਸੌ ਤਿੰਨ ਹਜ਼ਾਰ ਦੇ ਵਿੱਚ ਕੋਈ ਨਹੀਂ ਘੱਟ ਕਰਦਾ, ਆਪਾਂ ਹਜ਼ਾਰ ਦੇ ਵਿੱਚ ਕਰਾਂਗੇ।
ਹਾਂਜੀ।
ਹਜ਼ਾਰ ਹਜ਼ਾਰ ਦੇ ਰੁਪਏ 'ਚ।
ਹਜ਼ਾਰ ਰੁਪਏ ਦੇ ਵਿੱਚ? ਮਾਰਕੀਟ 'ਚ ਕੀ ਰੇਟ ਚੱਲਦਾ?
ਪੱਚੀ ਸੌ ਦੋ ਹਜ਼ਾਰ ਰੁਪਏ, ਆਪਾਂ ਹਜ਼ਾਰ 'ਚ ਕਰਾਂਗੇ।
ਹਜ਼ਾਰ 'ਚ ਕਰੋਗੇ?
ਹੈਡ, ਹਾਂਜੀ।
ਲਓ ਬਾਈ ਜੀ, ਹਜ਼ਾਰ ਰੁਪਏ ਦੇ ਵਿੱਚ ਕੰਮ ਹੋ ਰਿਹਾ ਪੱਚੀ ਸੌ ਤਿੰਨ ਹਜ਼ਾਰ ਵਾਲਾ। ਬਾਈ ਨੇ ਨਵਾਂ ਕੰਮ ਸ਼ੁਰੂ ਕੀਤਾ ਬਾਈ ਜੀ, ਇਸ ਲਈ ਬਾਈ ਕਹਿੰਦਾ ਆਪਾਂ ਇਹ ਫਿਲਹਾਲ ਤਾਂ ਬਾਈ ਜੀ ਲੋਕਾਂ ਨੂੰ ਭਲਾ ਹੀ ਕਰਨਾ। ਕਾਠਗੜ੍ਹ ਪਿੰਡ ਆ ਬਾਈ ਦਾ, ਆਪਣਾ ਲੋਕਲ ਬਾਈ ਆ। ਸਾਥ ਬਾਈ ਜੀ ਆਪਾਂ ਖੁਦ ਦੇਣਾ ਵੀਡੀਓ ਨੂੰ ਸ਼ੇਅਰ ਕਰਕੇ। ਬਾਕੀ ਬਾਈ ਜੀ, ਸਭ ਤੋਂ ਵੱਡੀ ਗੱਲ ਤਾਂ ਮੈਨੂੰ ਇਹੀ ਲੱਗੀ, ਸਕਰਬ ਬਿਲਕੁਲ ਫ੍ਰੀ ਦੇ ਰਿਹਾ ਭਰਾ। ਲੋ ਬਾਈ ਜੀ, ਵੱਖਰਾ ਜਿਹਾ ਨਾਮ ਆ ਤੇ ਬਾਈ ਦੇ ਵੱਖਰੇ ਹੀ ਕੰਮ ਆ। ਅੱਜ ਤੱਕ devigarh ਦੇ ਵਿੱਚ ਬਾਈ ਜੀ ਤੁਸੀਂ ਸੁਣਿਆ ਨਹੀਂ ਹੋਏਗਾ ਕਿ ਹੇਅਰ ਕਟਿੰਗ ਹੁੰਦੀ ਆ ਨਾਲ ਸਕਰਬ ਬਿਲਕੁਲ ਫ੍ਰੀ, ਪਰ ਇੱਥੇ ਬਾਈ ਕਰ ਰਿਹਾ।
ਆਪਾਂ ਲੇਡੀਜ਼ ਦੇ ਵੀਰੇ ਜੇ ਕੋਈ ਘਰੇ ਘਰੇ ਬੁਲਾਵੇ, ਘਰੇ ਜਾ ਕੇ ਆਪਾਂ ਕੈਰਾਟਿਨ ਹੋ ਗਿਆ ਵੀਰੇ, ਸਮੂਥਿੰਗ ਹੋ ਗਿਆ, ਬੋਟੌਕਸ ਹੋ ਗਿਆ ਵੀਰੇ, ਫੇਸ਼ੀਅਲ ਹੋ ਗਿਆ।
ਹਾਂਜੀ। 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 ਹਾਂਜੀ।
ਹਾਂਜੀ।
ਉਹਨਾਂ ਰੇਟ ਵੀ ਜਾਇਜ਼ ਆ?
ਹਾਂਜੀ ਹਾਂਜੀ, ਜਾਇਜ਼ ਹੈ।
ਲਓ ਭੈਣੋ, ਤੁਹਾਡੇ ਲਈ।